ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਿਹੜੀ ਗੱਲਬਾਤ ਕਰਾਂਗੇ, ਉਹ ਕਰਾਂਗੇ ਪੰਜਾਬੀ ਸੱਭਿਆਚਾਰ, ਪੰਜਾਬੀ ਸਾਹਿਤ ਜਾਂ ਲੇਖਣੀ ਦੇ ਉੱਤੇ, ਤੇ ਜਿਨ੍ਹਾਂ ਨਾਲ ਗੱਲਬਾਤ ਕਰਾਂਗੇ ਉਹ ਨੇ ਸਰਦਾਰ ਜਗਮੇਲ ਸਿੰਘ ਜੀ ਜਠੌਲ, ਜੋ ਹਾਇਰ ਐਜੂਕੇਸ਼ਨ ਨਾਲ ਵੀ ਸੰਬੰਧ ਰੱਖਦੇ ਨੇ, ਟੀਚਿੰਗ ਲਾਈਨ 'ਚ ਉਹਨਾਂ ਦਾ ਚੰਗਾ ਤਜਰਬਾ ਹੈਗਾ ਤੇ ਇਸ ਦੇ ਨਾਲ ਨਾਲ ਉਹਨਾਂ ਨੇ ਬਹੁਤ ਸਾਰੇ ਵਿਸ਼ਿਆਂ ਦੇ ਉੱਪਰ ਕਿਤਾਬਾਂ ਲਿਖੀਆਂ ਨੇ। ਤੇ ਜਿਹੜੀ ਉਹਨਾਂ ਦੀ ਪਿਛਲੀ ਕਿਤਾਬ ਆਈ ਹੈ, ਉਹ ਖੋਜ ਭਰਪੂਰ ਕਿਤਾਬ ਹੈ, ਆਪਣੇ ਪਿੰਡ ਅਜਿੱਤ ਗਿੱਲ ਤੇ ਲਿਖੀ ਹੋਈ ਹੈ। ਇਸ ਪੰਜਾਬੀ ਸਾਹਿਤ ਬਾਰੇ ਉਹ ਕੀ ਸੋਚਦੇ ਆ? ਹਾਲਾਂਕਿ ਉਹਨਾਂ ਦਾ ਜਿਹੜਾ ਅਧਿਆਪਨ ਦਾ ਕਿੱਤਾ ਉਹ ਅੰਗਰੇਜ਼ੀ ਵਿਸ਼ੇ ਨਾਲ ਸੰਬੰਧਿਤ ਰਿਹਾ, ਪਰ ਪੰਜਾਬੀ ਪ੍ਰਤੀ ਉਹਨਾਂ ਦਾ ਪਿਆਰ ਤੇ ਮੋਹ ਹੈ ਉਹ ਬੇਹੱਦ ਹੈਗਾ। ਉਹ ਇਸ ਪ੍ਰਤੀ ਕਿਸ ਤਰ੍ਹਾਂ ਦਾ ਸੋਚਦੇ ਨੇ ਜਾਂ ਕਿਵੇਂ ਆਏ, ਕਿਸ ਤਰ੍ਹਾਂ ਦਾ ਉਹਨਾਂ ਦਾ ਸਫ਼ਰ ਹੈਗਾ, ਉਹਦੇ ਬਾਰੇ ਗੱਲ ਕਰਾਂਗੇ ਜੀ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਤੁਸੀਂ ਜੇ ਆਪਾਂ ਸ਼ੁਰੂ ਕਰੀਏ ਜੀ, ਸਾਹਿਤ ਨਾਲ ਤੁਹਾਡਾ ਸੰਬੰਧ ਕਦੋਂ ਕਦਾ ਹੈਗਾ ਤੇ ਕਿੱਤਾ ਤੇ ਕੀ ਕਿੱਤਾ ਸੀਗਾ ਜੀ?
ਮੈਂ ਬਚਪਨ ਤੋਂ ਹੀ ਪੜ੍ਹਦਾ ਸੀ। ਜਦੋਂ ਮੈਂ ਹਾਈ ਸਕੂਲ 'ਚ ਪੜ੍ਹਦਾ ਸੀ ਤਾਂ ਸਾਡੇ ਪੰਜਾਬੀ ਟੀਚਰ ਹੁੰਦੇ ਸਰਦਾਰ ਭਗਵਾਨ ਸਿੰਘ।
ਜੀ। ਠੀਕ ਹੈ ਜੀ।
ਉਹਨਾਂ ਨੇ ਮੈਨੂੰ ਮਤਲਬ ਸਾਹਿਤ ਨਾਲ ਜੋੜਿਆ ਸੀ, ਸਾਹਿਤ ਨਾਲ ਜੋੜਨ ਲਗਨ ਲਾਈ ਸੀ।
ਹਾਂਜੀ।
ਉਦੋਂ ਲਾਇਬ੍ਰੇਰੀ ਦੇ ਵਿੱਚੋਂ ਅਸੀਂ ਨਾਨਕ ਸਿੰਘ ਦੇ ਨਾਵਲ ਪੜ੍ਹੇ ਜਾਂ ਉਦੋਂ ਜਿਹੜੇ ਹੋਰ ਪੰਜਾਬੀ 'ਚ ਕਿਤਾਬਾਂ ਆਉਂਦੀਆਂ ਸੀ।
ਠੀਕ ਹੈ ਜੀ। ਹਾਂਜੀ।
ਉਦੋਂ ਜਦੋਂ ਸ਼ਿਵ ਕੁਮਾਰ ਦਾ ਵੀ ਟਾਈਮ ਸੀ, ਹੋਰ ਸੀ ਜਿਹੜੇ ਨਾਨਕ ਸਿੰਘ ਹੋਇਆ,
ਹਾਂਜੀ।
ਬੂਟਾ ਸਿੰਘ ਸ਼ਾਦ ਹੋਇਆ, ਇਹਨਾਂ ਸਾਰਿਆਂ ਦੀਆਂ ਜਿਹੜੀਆਂ ਕਿਤਾਬਾਂ ਮੈਂ ਲਾਇਬ੍ਰੇਰੀ 'ਚ ਪੜ੍ਹੀਆਂ, ਉਸ ਤੋਂ ਮੈਨੂੰ ਸਾਹਿਤ ਪੜ੍ਹਨ ਦੀ ਲਗਨ ਲੱਗੀ।
ਹਾਂਜੀ। ਠੀਕ ਹੈ ਜੀ।
ਤੇ ਇਹ ਲਗਨ ਤੋਂ ਬਾਅਦ 'ਚ ਜਦੋਂ ਫਿਰ ਮੈਂ ਕਾਲਜ ਗਿਆ ਤਾਂ ਮੈਨੂੰ ਸ਼ਖਸੀਅਤ ਵਿਕਾਸ ਦਾ ਜ਼ਿਆਦਾ ਦਿਲਚਸਪੀ ਹੋਈ।
ਹਾਂਜੀ। ਠੀਕ ਹੈ ਜੀ।
ਉਸ ਦੇ ਵਿੱਚ ਅੰਗਰੇਜ਼ੀ ਰਾਈਟਰ ਜਿੰਨਿਆਂ ਨੇ ਕਿਤਾਬਾਂ ਲਿਖੀਆਂ ਸ਼ਖਸੀਅਤ ਦੇ ਵਿਕਾਸ ਤੇ, ਮੋਸਟਲੀ ਸਾਰੇ ਮੈਂ ਪੜ੍ਹੇ ਆ, ਜਿਵੇਂ ਡੇਲ ਕਾਰਨੇਗੀ ਹੈ, ਨਪੋਲੀਅਨ ਹਿੱਲ ਹੈ ਤੇ ਹੋਰ ਇਹਦੇ ਨਾਲ ਜਿੰਨੇ ਵੀ ਹੈਗੇ ਆ, ਉਹਨਾਂ ਦਾ ਕਿਤਾਬਾਂ ਦਾ ਮੈਂ ਘੱਟ ਤੋਂ ਘੱਟ 20 ਸਾਲ ਪੂਰਾ ਅਧਿਐਨ ਕੀਤਾ।
ਹਾਂਜੀ। ਠੀਕ ਹੈ। ਹਾਂਜੀ। ਅੱਛਾ ਅੱਛਾ, ਉੱਥੇ ਫਿਰ ਲਿਖਣ ਦੀ ਚਿੱਟ ਲੱਗੀ ਆ?
ਲਿਖਣ ਦੀ ਝਿਟਕ ਐਂ ਲੱਗੀ ਵੀ ਜਦੋਂ ਮੈਂ ਪੜ੍ਹਾਉਂਦਾ ਸੀ ਨਾ ਸੇਲਬਰਾ ਸਕੂਲ 'ਚ, ਮੈਂ ਅੰਗਰੇਜ਼ੀ ਦਾ ਪ੍ਰੋਫੈਸਰ ਸੀ, ਨਾਲ ਮੇਰੇ ਕੋਲ ਸੇਲਬਰਾ ਸਕੂਲ ਦੇ ਵਿੱਚ ਜਦੋਂ ਮੈਂ ਵੇਖਿਆ ਵੀ ਬੱਚਿਆਂ ਦੇ ਵਿੱਚ ਸ਼ਖਸੀਅਤ ਦੇ ਵਿਕਾਸ ਦੀ ਲੋੜ ਹੈ, ਇਹ ਬੱਚਿਆਂ ਨੂੰ ਇਹਦੀਆਂ ਕਈ ਸੰਭਾਵਨਾਵਾਂ ਜਾਂ ਕਈ ਇਹੋ ਜਿਹੇ ਹੈਗੇ ਆ ਫੈਕਟਰ ਜਿਨ੍ਹਾਂ ਦੀ ਉਹਨਾਂ ਨੂੰ ਸਮਝ ਨਹੀਂ ਆਉਂਦੀ।
ਹਾਂਜੀ। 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 ਠੀਕ ਹੈ ਜੀ।
ਤਾਂ ਮੈਂ ਸੋਚਿਆ ਵੀ ਬੱਚਿਆਂ ਦੀ ਸ਼ਖਸੀਅਤ ਵਿਕਾਸ ਬਾਰੇ ਆਪਾਂ ਕੋਈ ਕਿਤਾਬ ਲੱਭੀਏ।
ਹਾਂਜੀ।
ਪੰਜਾਬੀ ਦੇ ਵਿੱਚ ਮੈਨੂੰ ਕੋਈ ਕਿਤਾਬ ਨਹੀਂ ਮਿਲੀ।
ਠੀਕ ਹੈ ਜੀ।
ਜਿਹੜੀਆਂ ਕਿਤਾਬਾਂ ਪੰਜਾਬੀ ਦੇ ਵਿੱਚ ਹੋਈਆਂ, ਉਹ ਅੰਗਰੇਜ਼ੀ ਪਹਿਲਾਂ ਕਿਸੇ ਨੇ ਲਿਖੀ ਹੈ ਤੇ ਉਸ ਤੋਂ ਟਰਾਂਸਲੇਟ ਹੋਈਆਂ ਹੋਈਆਂ ਸੀ।
ਹਾਂਜੀ। ਠੀਕ ਹੈ ਜੀ।
ਇਸ ਕਰਕੇ ਮਤਲਬ
ਠੀਕ ਹੈ।
ਉਹ ਕਿਤਾਬ ਹੈ ਜਿਹੜੀ ਆਪਾਂ ਨੂੰ, ਫਿਰ ਮੈਂ ਕੋਸ਼ਿਸ਼ ਕਰੀ ਵੀ ਮੈਂ ਆਪ ਕਿਉਂ ਨਾ ਕਿਤਾਬ ਲਿਖਾਂ।
ਅੱਛਾ ਜੀ।
ਤਾਂ ਬੱਚਿਆਂ ਲਈ ਲੋੜ ਨੂੰ ਮੁੱਖ ਰੱਖਦੇ ਹੋਏ ਫਿਰ ਮੈਂ ਜਿਹੜੀ 2012 ਦੇ ਵਿੱਚ ਆਪਣੀ ਪਹਿਲੀ ਕਿਤਾਬ ਲਿਖੀ, ਜ਼ਿੰਦਗੀ ਜਿੰਦਾਬਾਦ, ਜਿਹੜੀ ਕਿ ਮੇਰੇ 20-25 ਸਾਲ ਦੇ ਪਿਛਲੇ ਜਿਹੜਾ ਪੜ੍ਹਾਈ ਸੀ ਉਸ ਦਾ ਨਿਚੋੜ ਹੈ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ।
ਔਰ ਇਸ ਕਿਤਾਬ ਨੂੰ ਮਤਲਬ ਮੋਸਟਲੀ ਪੰਜਾਬ ਦੇ ਸਾਰੇ ਸਕੂਲਾਂ ਦੀਆਂ ਲਾਇਬ੍ਰੇਰੀਆਂ ਦੇ ਵਿੱਚ ਇਹ ਮਿਲਦੀ ਹੈ।
ਹਾਂਜੀ।
ਇਹ ਕਿਤਾਬ ਨੂੰ ਚੰਗਾ ਰਿਸਪੌਂਸ ਮਿਲਿਆ।
ਠੀਕ ਹੈ ਜੀ। ਇਹ ਜ਼ਿੰਦਗੀ ਜਿੰਦਾਬਾਦ ਲਿਖੀ, ਇਹਦੇ ਵਿੱਚ ਤੁਸੀਂ ਕੀ ਨਿਬੰਧ, ਕਵਿਤਾ, ਕੀ ਕੀ ਲਿਖਿਆ?
ਇਹ ਨਿਬੰਧ ਹੈ ਜੀ ਸਾਰੇ ਸ਼ਖਸੀਅਤ ਦੇ ਨਾਲ ਜੁੜੇ ਹੋਏ ਆ।
ਠੀਕ ਹੈ ਜੀ। ਅੱਛਾ ਅੱਛਾ, ਠੀਕ ਹੈ ਜੀ।
ਵੀ ਤੁਸੀਂ ਇੱਕ ਤਾਂ ਇਹ ਹੈਗਾ ਜਿਵੇਂ ਤੁਸੀਂ ਸਭ ਤੋਂ ਲਹਿਦਾ ਦੁਨੀਆ ਦੇ ਵਿੱਚ ਤੁਸੀਂ ਇੱਕ ਇਨਸਾਨ ਹੋ, ਤੁਹਾਡੇ ਵਰਗਾ ਕੋਈ ਨਹੀਂ।
ਹਾਂਜੀ। ਠੀਕ ਹੈ ਜੀ।
ਦੂਜਾ ਹੈਗਾ ਵੀ ਜਿਵੇਂ ਆਪਾਂ ਨੂੰ ਹਮੇਸ਼ਾ ਹੱਸਦੇ ਰਹਿਣਾ ਚਾਹੀਦਾ, ਚਿਹਰੇ ਤੇ ਮੁਸਕਾਨ ਰੱਖੀਏ, ਇਹ ਤਾਂ ਬਹੁਤ ਮੁੱਲ ਪੈਂਦਾ।
ਹਾਂਜੀ। ਹਾਂਜੀ।
ਇਸੇ ਤਰ੍ਹਾਂ ਜ਼ਿੰਦਗੀ ਦੇ ਵਿੱਚ ਹੋਰ ਜਿਹੜੀਆਂ ਲੋੜਾਂ ਹੁੰਦੀਆਂ, ਸ਼ਖਸੀਅਤ ਵਿਕਾਸ ਦੇ ਵਾਸਤੇ ਸਾਨੂੰ ਹਮੇਸ਼ਾ ਪੋਜ਼ੀਟਿਵ ਜਾਂ ਹੰਦ ਨੂੰ ਸੋਚਣਾ ਚਾਹੀਦਾ।
ਹਾਂਜੀ।
ਆਮ ਤੌਰ ਤੇ ਬੱਚੇ ਕਈ ਆਈ ਫੇਲ ਹੋ ਜਾਂਦੇ ਆ ਵੀ ਕਿਸੇ ਨੇ ਇੱਕ ਵਾਰੀ ਕਹਿ ਤਾ ਭਾਈ ਤੂੰ ਤਾਂ ਨਿਕੰਮਾ ਹੈ,
ਹਾਂਜੀ। ਹੂੰ ਹੂੰ।
ਤਾਂ ਬੱਚੇ 'ਚ ਹੀਨ ਭਾਵਨਾ ਆਉਂਦੀ ਹੈ।
ਠੀਕ ਹੈ।
ਜੇ ਬੱਚੇ ਨੂੰ ਆਪਾਂ ਚੰਗੀਆਂ ਗੱਲਾਂ ਹੀ ਸਿਖਾਈਏ ਤੇ ਚੰਗਾ ਪੜ੍ਹਨ ਨੂੰ ਦੇਈਏ ਤਾਂ ਕੁਦਰਤੀ ਗੱਲ ਹੈ ਉਹਦੇ 'ਚ ਚੰਗੀਆਂ ਭਾਵਨਾ ਆਉਂਦੀਆਂ।
ਹਾਂਜੀ।
ਤੇ ਸਾਡਾ ਜਿਹੜਾ ਸਬਕੌਂਸ਼ੀਅਸ ਮਾਈਂਡ ਹੁੰਦਾ ਹੈ, ਜਿਹਨੂੰ ਆਪਾਂ ਕਹਿੰਦੇ ਆ ਇੱਕ ਅਚੇਤ ਮਨ ਹੁੰਦਾ, ਚੇਤਨ ਮਨ ਹੁੰਦਾ।
ਹਾਂਜੀ। ਹਾਂਜੀ।
ਕਿਹੜਾ ਅਚੇਤ ਮਨ ਹੈ, ਇਹ ਸਾਡਾ ਮਤਲਬ ਉਹ ਹੁਕਮ ਮੰਨਦਾ ਜਿਹੜਾ ਅਸੀਂ ਦੇ ਦਿੰਦੇ ਹਾਂ, ਉਹ ਸੱਚ ਝੂਠ ਪਰਖਣ ਦੀ ਉਹਦੇ 'ਚ
ਠੀਕ ਹੈ ਜੀ।
ਹੈ ਨੀ ਗੀ। ਤੇ ਜਦੋਂ ਬੱਚੇ ਨੂੰ ਅਸੀਂ ਚੰਗੀਆਂ ਗੱਲਾਂ ਸਿਖਾਵਾਂਗੇ ਤਾਂ ਉਹਦੇ ਕੁਦਰਤੀ ਉਹਦੀ ਸ਼ਖਸੀਅਤ ਆਪਣੇ ਆਪ ਵਿਕਾਸ ਹੋਈ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਫਿਰ ਕਿੰਨੀਆਂ ਕਿਤਾਬਾਂ ਹੋਰ ਲਿਖੀਆਂ ਤੁਸੀਂ?
ਉਸ ਤੋਂ ਬਾਅਦ ਫਿਰ ਮੈਨੂੰ ਲੱਗਿਆ ਉੱਥੇ ਨਾ ਅਸੀਂ ਮੈਚ ਬਹੁਤ ਵੱਡੇ ਹੁੰਦੇ ਆ, ਮੇਲਾ ਲੱਗਦਾ ਸੇਲਬਰਾ 'ਚ ਬਹੁਤ ਵੱਡਾ, ਤੇ ਉੱਥੇ ਕਬੱਡੀ ਟੂਰਨਾਮੈਂਟ ਹੁੰਦਾ ਬਹੁਤ, ਮਤਲਬ ਪੰਜਾਬ ਦੇ ਚੰਗੇ ਮੇਲਿਆਂ 'ਚੋਂ ਹੈ ਕਬੱਡੀ ਟੂਰਨਾਮੈਂਟ ਬਹੁਤ ਵੱਡਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਉਹਦੇ 'ਚ ਅਸੀਂ ਜਦੋਂ ਟੂਰਨਾਮੈਂਟ ਕਰਾਉਂਦੇ ਸੀ ਨਾ, ਉਹਦੇ 'ਚ ਮੈਂ ਦੇਖਦਾ ਸੀ ਵੀ ਮਗਰੋਂ ਜਿਹੜੇ ਸਟੇਡੀਅਮ ਦੇ ਵਿੱਚੋਂ ਸਰਿੰਜਾਂ ਮਿਲਦੀਆਂ ਜਾਂ ਇਹ ਜਿਹੀਆਂ, ਤਾਂ ਉਹਦੇ ਨਾਲ ਮੈਨੂੰ ਇਹ ਲੱਗਿਆ ਵੀ ਯਾਰ ਬੱਚਿਆਂ ਜਿਹੜੇ ਨਸ਼ਿਆਂ ਦੇ ਗਲਤਾਨ ਹੈ, ਨਸ਼ਿਆਂ ਦਾ ਰੁਝਾਨ ਵੱਧ ਰਿਹਾ ਹੈ।
ਅੱਛਾ। ਹਾਂਜੀ।
ਤਾਂ ਉਦੋਂ ਫਿਰ ਮੈਂ ਸੋਚਿਆ ਵੀ ਬੱਚਿਆਂ ਨੂੰ ਆਪਾਂ ਨਾ ਨਸ਼ਿਆਂ ਦੇ ਨਾ ਜਾਣ ਬਾਰੇ ਵੀ ਇੱਕ ਕਿਤਾਬ ਦੇਈਏ।
ਠੀਕ ਹੈ ਜੀ।
ਉਦੋਂ ਫਿਰ ਮੇਰੀ ਕਲਮ ਤੋਂ ਇਹ ਕਿਤਾਬ ਨਿਕਲੀ ਹੈ, ਪਹਿਲਾਂ ਸਿਹਤ ਜ਼ਰੂਰੀ ਹੈ। ਇਹਦੇ 'ਚ ਨਸ਼ਿਆਂ ਦੇ ਮਾੜੇ ਪ੍ਰਭਾਵ, ਇੱਕ ਕਸਰਤ ਜਾਂ ਯੋਗਾ ਜਾਂ ਤੁਹਾਡੀ ਖੁਰਾਕ ਹੈ, ਇਹਨਾਂ ਫੈਕਟਰ ਤੇ ਮੈਂ ਜ਼ਿਆਦਾ ਲਿਖਿਆ ਇਸ ਕਿਤਾਬ 'ਚ।
ਠੀਕ ਹੈ ਜੀ। ਹਾਂਜੀ। ਹੂੰ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਫਿਰ ਹੋਰ ਇੱਕ ਤੁਸੀਂ ਇੱਕ ਨਾਵਲ ਕੇਹੀ ਇਹ ਕੇਹੀ ਜੰਨਤ ਹੈ ਜਿਹੜੀ, ਉਹਦੇ ਚ ਕੀ ਦੱਸਣ ਦੀ ਕੋਸ਼ਿਸ਼ ਕੀਤੀ ਜੀ?
ਇਹ ਨਾਵਲ ਸੀ ਐ, ਮੈਂ ਜੰਮੂ ਪੜ੍ਹਿਆ ਸੀ 1981 ਦੇ ਵਿੱਚ, 81 82 'ਚ ਮੈਂ ਬੀਐਡ ਕਰੀ ਸੀ।
ਅੱਛਾ, ਜੰਮੂ ਚ ਪੜ੍ਹੇ ਸੀ ਤੁਸੀਂ। ਠੀਕ ਹੈ ਜੀ।
ਤਾਂ ਜੰਮੂ ਦਾ ਮੈਨੂੰ ਉਦੋਂ ਪੰਜਾਬ ਦੇ ਵਿੱਚ ਆਪਣੇ ਅੱਗ ਲੱਗੀ ਵੀ ਸੀ ਪੂਰੀ, ਜਿਹੜਾ ਮਤਲਬ ਆਪਣਾ ਅੱਤਵਾਦ ਪੂਰੀ ਚਰਮ ਸੀਮਾ ਤੇ ਸੀ।
ਠੀਕ ਹੈ ਜੀ। ਹਾਂਜੀ।
ਤੇ ਉਸ ਤੋਂ ਬਚਣ ਦੇ ਮਾਰੇ ਘਰਦਿਆਂ ਨੇ ਮੈਨੂੰ ਭੇਜਿਆ ਸੀ ਵੀ ਭਾਈ ਇੱਧਰ ਮੁੰਡਿਆਂ ਦਾ ਕੀ ਪਤਾ ਹੁੰਦਾ, ਉਲਝ ਜਾਂਦੇ।
ਹਾਂਜੀ।
ਜਿਵੇਂ ਆਪਣੇ ਮਾਪੇ ਅੱਜ ਕੱਲ੍ਹ ਬੱਚਿਆਂ ਨੂੰ ਵੀ ਨਸ਼ਿਆਂ ਤੋਂ ਬਚਾਉਣ ਦੀ ਖਾਤਰ ਤੇ ਬਾਹਰ ਭੇਜ ਰਹੇ ਆ।
ਬਾਹਰ ਭੇਜ ਰਹੇ ਆ। ਹਾਂਜੀ।
ਉਹ ਜਦੋਂ ਮੈਂ ਵਾਪਸ ਆਇਆ ਤਾਂ ਉਦੋਂ 84 ਤੋਂ ਪਹਿਲਾਂ ਤਾਂ ਪੂਰੀ ਤੇਜ਼ੀ ਹੋ ਗਈ ਸੀ ਇਸ ਕੰਮ ਦੀ।
ਹਾਂਜੀ।
ਉਹਦੇ ਨਾਲ ਜਿਵੇਂ ਫਾਰਮ ਤੇ ਅਸੀਂ ਰਹਿੰਦੇ ਸੀ, ਤਾਂ ਕਿਤੇ ਪੁਲਿਸ ਆ ਜਾਣੀ, ਕਿਤੇ ਬਾਬੇ ਆ ਜਾਣੇ ਖਾਣਾ ਖਾਣ ਕਿਤੇ। ਉਹਦੇ 'ਚ ਜਿਹੜਾ ਭੁਗਤਣਾ ਪੈਂਦਾ ਮਗਰਲਾ, ਉਹ ਸਾਰਾ ਬਹੁਤ ਦੁੱਖ ਝੱਲੇ ਉਹਦੇ 'ਚੋਂ।
ਠੀਕ ਹੈ ਜੀ।
ਤਾਂ ਫਿਰ ਜੰਮੂ ਕਸ਼ਮੀਰ 'ਚ ਉਹ ਕੰਮ ਆਪਣੇ ਬੰਦ ਹੋ ਗਿਆ, 84 ਤੋਂ ਬਾਅਦ ਜੰਮੂ ਕਸ਼ਮੀਰ ਚੱਲ ਪਿਆ।
ਠੀਕ ਹੈ ਜੀ।
ਉਹਨਾਂ ਦਾ ਰੌਲਾ ਸਰਕਾਰ ਨਾਲ ਇਹ ਵੀ ਜਦੋਂ ਸਾਨੂੰ ਨਹਿਰੂ ਨੇ ਸਾਨੂੰ ਇਹ ਵਾਅਦਾ ਕਰਿਆ ਸੀ ਵੀ ਮੈਂ ਤੁਹਾਡਾ ਸਾਰਿਆਂ ਦਾ ਇੱਕ ਕਰਾਊਂਗਾ।
ਹਾਂਜੀ।
ਜਿਵੇਂ ਆਪਾਂ ਕਹਿੰਦੇ ਹਾਂ ਵੀ ਸਾਰਿਆਂ ਦੀ ਰਾਏ ਲਵਾਂਗੇ ਅਸੀਂ ਸਾਰੇ ਲੋਕਾਂ ਦੀ, ਫੇਰ ਤੁਹਾਨੂੰ ਜਿਹੜੇ ਤੁਸੀਂ ਮੰਗ ਦਿਓਗੇ, ਤੁਸੀਂ ਪਾਕਿਸਤਾਨ ਨਾਲ ਰਹਿਣਾ ਹੈ ਜਾਂ ਇੰਡੀਆ ਨਾਲ ਰਹਿਣਾ, ਫੇਰ ਫੈਸਲਾ ਅਸੀਂ ਕਰਾਂਗੇ।
ਠੀਕ ਹੈ ਜੀ।
ਕਿਉਂਕਿ ਮਹਾਰਾਜਾ ਜਿਹੜਾ ਸੀਗਾ ਸੀ ਜੰਮੂ ਦਾ, ਇਹ ਕਿਸੇ ਪਾਸੇ ਰਲਿਆ ਨਹੀਂ ਸੀ।
ਹਾਂਜੀ, ਜੀ।
2 ਸਾਲ ਇਹ ਬਾਗੀ ਰਿਹਾ, 47 ਤੋਂ ਲੈ ਕੇ 49 ਤੱਕ।
ਹਾਂਜੀ।
49 'ਚ ਫਿਰ ਪਾਕਿਸਤਾਨ ਨੇ ਹਮਲਾ ਕਰਿਆ ਇਹਨੂੰ ਜਿੱਤਣ ਵਾਸਤੇ ਸ੍ਰੀਨਗਰ ਦੇ ਨੇੜੇ ਆ ਗਈਆਂ ਪਾਕਿਸਤਾਨੀ ਫੌਜਾਂ।
ਜੀ। ਹਾਂਜੀ।
ਤੇ ਉਦੋਂ ਫਿਰ ਇਹਨਾਂ ਨੇ ਆਪਣੀ ਸਿੱਖ ਬਟਾਲੀਅਨਾਂ ਲਾਈਆਂ ਸਾਰੀਆਂ, ਇਹਨਾਂ ਨੇ ਉਹਨਾਂ ਦਾ ਮੂੰਹ ਮੋੜਿਆ, ਉਹਨਾਂ ਨੂੰ ਹਰਾਇਆ।
ਹਾਂਜੀ।
ਤੇ ਫਿਰ ਇਹਨਾਂ ਨੇ ਇਹ ਵੀ ਕਿਹਾ ਨਹਿਰੂ ਨੂੰ ਵੀ ਸਾਨੂੰ 24 ਘੰਟੇ ਦੇ ਦੇ, ਅਸੀਂ ਇਹਨਾਂ ਨੂੰ ਨਾ ਬਾਹਰ ਕੱਢ ਦਿਆਂਗੇ।
ਅੱਛਾ।
ਇੰਡੀਆ ਦਾ ਜਿਹੜਾ ਇਲਾਕਾ ਰੋਕਿਆ।
ਠੀਕ ਹੈ।
ਤੇ ਹੁਣ ਉਹ ਜਿਹੜਾ ਇੰਡੀਆ ਦਾ ਇਲਾਕਾ ਰੋਕੀ ਬੈਠੇ, ਉਹਨੂੰ ਆਪਾਂ ਕਹਿੰਦੇ ਆ POK, Pakistan occupied Kashmir.
ਹਾਂਜੀ।
ਉਹ ਮਤਲਬ ਕਾਫੀ ਜ਼ਿਆਦਾ ਇਲਾਕਾ ਸਾਡਾ ਦੱਬ ਗਏ ਇਸੇ ਰੌਲੇ 'ਚ।
ਠੀਕ ਹੈ।
ਪਰ ਫਿਰ ਸਰਦਾਰ ਪਟੇਲ ਨੇ ਇਹਦੇ ਤੇ ਰਾਜੇ ਤੇ ਜ਼ੋਰ ਪਾਇਆ ਵੀ ਜੇ ਤਾਂ ਤੂੰ ਸਾਨੂੰ ਹੁਕਮ ਦੇਵੇਂਗਾ, ਅਸੀਂ ਤੇਰੇ ਦੇਸ਼ ਬਚਾ ਸਕਦੇ ਹਾਂ, ਨਹੀਂ ਫਿਰ ਰੁਕ ਜੂਗਾ ਸਾਰਾ। ਫਿਰ ਉਹਨੇ ਡਰਦੇ ਨੇ ਇੰਡੀਆ ਨਾਲ ਜੁੜਿਆ।
ਜੁੜਿਆ ਜੀ।
ਪਰ ਇਹਨਾਂ ਨੇ ਕਿਹਾ ਸੀ ਵੀ ਅਸੀਂ ਇੱਕ ਰੈਫਰੈਂਡਮ ਕਰਾਵਾਂਗੇ, ਲੋਕਾਂ ਦੀ ਰਾਏ ਮੁਤਾਬਕ ਦੇਵਾਂਗੇ। ਉਹ ਰੈਫਰੈਂਡਮ ਤੋਂ ਫਿਰ ਭਾਰਤ ਸਰਕਾਰ ਮੁੱਕਰ ਗਈ।
ਮੁੱਕਰ ਗਈ, ਹਾਂਜੀ।
ਉਹਨਾਂ ਲੋਕਾਂ ਦੇ ਵਿੱਚ ਇਸ ਬਾਰੇ ਬੜਾ ਗਿਲਾ ਹੈ।
ਹਾਂਜੀ।
ਤਾਂ ਕਰਕੇ ਉਹ ਨਾਰਾਜ਼ ਰਹਿੰਦੇ ਭਾਰਤ ਸਰਕਾਰ ਦੇ ਨਾਲ।
ਠੀਕ ਹੈ ਜੀ।
ਤੇ ਉੱਥੇ ਫਿਰ ਜਿਹੜਾ ਲੋਕਾਂ ਨਾਲ ਪੰਜਾਬ ਵਰਗੀ ਹੋਣ ਲੱਗੀ, ਤਾਂ ਮੈਨੂੰ ਇਹ ਲੱਗਿਆ ਵੀ ਇਹ ਦੋਨਾਂ ਸਟੇਟਾਂ ਦਾ ਰੌਲਾ ਇਹੀ ਹੈ।
ਹਾਂਜੀ,
ਪਹਿਲਾਂ ਅਸੀਂ ਤੰਗ ਹੋਏ ਹਾਂ, ਹੁਣ ਜੰਮੂ ਕਸ਼ਮੀਰ ਦੇ ਲੋਕ ਹੋ ਰਹੇ ਆ।
ਪੰਜਾਬ ਤੇ ਜੰਮੂ ਕਸ਼ਮੀਰ ਦਾ
ਉੱਥੇ ਇੱਕ ਵਾਰੀ ਦੀ ਗੱਲ ਹੈ ਕਿ ਉੱਥੇ ਸੀਗਾ ਸੀ ਚਿੱਟੀ ਸਿੰਘ ਪਿੰਡ।
ਠੀਕ ਹੈ ਜੀ।
ਉੱਥੇ ਮਤਲਬ 40-42 ਸਰਦਾਰ ਲੋਕਾਂ ਨੂੰ ਕੱਢ ਕੇ ਘਰਾਂ ਚੋਂ ਇੱਕਦਮ ਮਾਰ, ਉਹ ਸਿੱਖਾਂ ਦੇ ਪਿੰਡ ਹੈ।
ਠੀਕ ਹੈ ਜੀ।
ਸਿੱਖ ਵੀ ਉੱਥੇ ਮਹਾਰਾਜਾ ਰਣਜੀਤ ਸਿੰਘ ਦੀਆਂ ਜਦੋਂ ਫੌਜਾਂ ਗਈਆਂ, ਤਾਂ ਇਹਨੇ ਮਿੱਥ ਕੇ ਵਸਾਏ ਸੀ।
ਹਾਂਜੀ, ਹਾਂਜੀ।
ਵੀ ਤੁਸੀਂ ਜਿੱਤ ਲਓ ਜੰਗ, ਅਸੀਂ ਤੁਹਾਨੂੰ ਇਲਾਕਾ ਦੇ ਦਿਆਂਗੇ।
ਠੀਕ ਹੈ।
ਇਹਨਾਂ ਜ਼ਮੀਨਾਂ ਦਿੱਤੀਆਂ ਉੱਥੇ, ਉਦੋਂ ਦੇ ਉਹ ਵਸੇ ਹੋਏ ਹੈ।
ਠੀਕ ਹੈ।
ਉਸ ਕਰਕੇ ਚਿੱਠੀ ਸਿੰਘਪੁਰਾ ਪਿੰਡ ਸੀ।
ਹਾਂਜੀ।
ਉਹ ਤੇ ਉਹਦੇ ਬਾਰੇ ਜਾਂ ਹੋਰ ਜਿਹੜੇ ਮਗਰੋਂ ਫਿਰ ਜਿਹੜੇ ਪੰਡਤਾਂ ਨੂੰ ਉੱਥੋਂ ਪਿੱਛੇ ਕੱਢਿਆ ਗਿਆ ਕਸ਼ਮੀਰ ਚੋਂ, ਇਹਨਾਂ ਸਾਰਿਆਂ ਦੀਆਂ ਚਰਚਾਵਾਂ ਤੋਂ ਬਾਅਦ, ਇਹਨਾਂ ਸਾਰਿਆਂ ਦੇ ਦੁੱਖ ਤਕਲੀਫ ਆਪਣੇ ਨਾਲ ਰਲਣ ਤੋਂ ਬਾਅਦ ਮੈਂ ਇਹ ਨਾਵਲ ਲਿਖਿਆ ਵੀ ਇਹ ਕਿਹੜਾ ਸਵਰਗ ਹੈ, ਜਿਹਦੇ 'ਚ ਲੋਕ ਇੰਨਾ ਤੰਗ ਹੁੰਦੇ।
ਹਾਂਜੀ, ਠੀਕ ਹੈ ਜੀ,
ਉਹ ਕਸ਼ਮੀਰ ਨੂੰ ਅਸੀਂ ਕਹਿੰਦੇ ਹਾਂ ਦੁਨੀਆ ਦਾ ਇਹ ਸਵਰਗ ਹੈ।
ਹਾਂਜੀ,
ਪਰ ਵੀ ਇਹ ਕਿਹੜਾ ਸਵਰਗ ਹੈ ਜਿਹਦੇ 'ਚ ਉਧਰੋਂ ਪੁਲਿਸ ਵੀ ਤੰਗ ਕਰਦੀ ਹੈ, ਉਧਰੋਂ ਫਿਰ ਦੂਜੇ ਪਾਰਟ ਜਿਹੜੇ ਆਉਂਦੇ ਹੈਗੇ ਆ ਅੱਤਵਾਦੀ, ਇਹ ਲੋਕਾਂ ਨੂੰ ਤੰਗ ਕਰਦੇ ਆ।
ਹਾਂਜੀ।
ਇਹ ਦੋਨਾਂ ਨੂੰ ਜੋੜ ਕੇ 30 ਸਾਲਾਂ ਦੀ ਕਹਾਣੀ ਹੈ ਇਹ ਜਿਹੜੀ ਲਿਖੀ ਗਈ।
ਠੀਕ ਹੈ ਜੀ।
ਤੇ ਹੁਣ ਜਿਹੜੀ ਤੁਸੀਂ ਕਿਤਾਬ ਲਿਖੀ ਆਪਣੇ ਪਿੰਡ ਬਾਰੇ ਜੀ, ਇਹ ਫਿਰ ਇਹ ਵਿਚਾਰ ਕਿਵੇਂ ਆ ਗਿਆ ਵੀ ਪਿੰਡ ਬਾਰੇ ਖੋਜ ਕੀਤੀ ਜਾਵੇ?
ਇਹਦੇ ਬਾਰੇ ਲਾਭ ਸਿੰਘ ਸੰਧੂ ਆ ਆਪਣੇ, ਚੰਗੇ ਰਾਈਟਰ ਗੀਤ ਜਾਮ ਲਿਖਦੇ ਰਹੇ ਆ, ਤੇ ਉਹ ਸਾਡੇ ਪਿੰਡਾਂ ਦੇ ਹੀ ਆ ਵੈਸੇ।
ਹਾਂਜੀ। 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 ਹਾਂਜੀ, ਖੁੰਡ ਚਰਚਾ ਉਹਨਾਂ ਦੀ ਬਹੁਤ ਮਸ਼ਹੂਰ ਸੀ ਜੀ।
ਉਹ ਹਾਂਜੀ ਹਾਂ, ਖੁੰਡ ਚਰਚਾ ਸੀਗੇ, ਅੱਛਾ ਵਧੀ ਰਹੀ ਹੈ।
ਹਾਂਜੀ। ਹਾਂਜੀ।
ਉਹ ਮੇਰੇ ਮਗਰ ਲੱਗੇ ਹੋਏ ਸੀ ਵੀ ਤੂੰ ਆਪਦੇ ਪਿੰਡ ਬਾਰੇ ਲਿਖ, ਕਿਉਂਕਿ ਉਹਨਾਂ ਨੇ ਲੱਖੀ ਜੰਗਲ ਪੰਜਾਬੀ ਸੱਥ ਬਣਾਈ ਹੈ।
ਠੀਕ ਹੈ ਜੀ। ਹਾਂਜੀ।
ਉਹ ਜ਼ਿਆਦਾ ਜਿਹੜੀ ਸੱਥ ਹੈ ਸਾਰੀਆਂ, ਇਹ ਕਈ ਸੱਥਾਂ ਪੰਜਾਬ ਦੇ ਵਿੱਚ ਬਾਹਰ ਵੀ ਹੈ, ਇਹ ਪਿੰਡਾਂ ਦੇ ਬਾਰੇ ਲਿਖਾਉਂਦੇ ਆ ਇਤਿਹਾਸ।
ਹਾਂਜੀ। ਠੀਕ ਹੈ ਜੀ।
ਉਹਨਾਂ ਨੇ ਮੈਨੂੰ ਇਹ ਚੇਟਕ ਲਾਈ, ਤੇ ਫਿਰ ਚੇਟਕ ਤੋਂ ਬਾਅਦ ਮੇਰੇ ਮਨ 'ਚ ਕਈ ਸ਼ੰਕਾਵਾਂ ਸੀ ਵੀ ਮੈਂ ਇਹ ਇਤਿਹਾਸ ਦਾ ਵਿਦਿਆਰਥੀ ਤਾਂ ਸੀਗਾ ਮੈਂ, ਪਰ ਇਤਿਹਾਸ ਤੇ ਕਲਮ ਨਹੀਂ ਚੱਕੀ ਸੀ।
ਹਾਂਜੀ।
ਮੈਨੂੰ ਲੱਗਦਾ ਸੀ ਵੀ ਇਹ ਮੇਥੋਂ ਪੂਰਾ ਨਹੀਂ ਹੋਣਾ।
ਠੀਕ ਹੈ ਜੀ।
ਫਿਰ ਸੁਭਾਸ਼ ਪਰਿਆਰ ਹੈ ਸਾਡੇ ਨਾਲ, ਉਹਨਾਂ ਨਾਲ ਮੈਂ ਰਾਏ ਕਰੀ ਕੋਟਕਪੂਰੇ ਤੋਂ।
ਹਾਂਜੀ। ਠੀਕ ਹੈ ਜੀ।
ਉਹਨਾਂ ਨੂੰ ਜਦੋਂ ਮੈਂ ਗੱਲ ਕਰੀ ਵੀ ਐਂ ਜੀ ਉਸਤਾਦ ਜੀ, ਮੈਂ ਆਹ ਕਿਤਾਬ ਲਿਖਣੀ ਚਾਹੁੰਦਾ, ਪਰ ਮੈਨੂੰ ਐਂ ਲੱਗਦਾ ਵੀ ਮੇਰੇ ਤੋਂ ਇਹ ਗਲਤੀਆਂ ਹੋਣਗੀਆਂ।
ਹਾਂਜੀ। ਜੀ।
ਤਾਂ ਉਹਨਾਂ ਨੇ ਕਿਹਾ ਵੀ ਤੂੰ ਗਲਤੀਆਂ ਵਾਲੀ ਕਿਤਾਬ ਲਿਖ ਦੇ, ਜੇ ਤੂੰ ਲਿਖੇਂਗਾ ਕੋਈ ਗਲਤੀਆਂ ਸੁਧਾਰਨ ਵਾਲਾ ਵੀ ਜੰਮ ਜੂਗਾ, ਜੇ ਤੂੰ ਕੁਝ ਲਿਖਿਆ ਹੀ ਨਾ ਤਾਂ ਉਹਨਾਂ ਗਲਤੀਆਂ ਨੂੰ ਕੌਣ ਸੁਧਾਰੂਗਾ, ਇਸ ਕਰਕੇ ਤੁਸੀਂ ਜ਼ਰੂਰ ਲਿਖੋ।
ਹਾਂਜੀ। ਬਿਲਕੁਲ, ਹਾਂਜੀ। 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 ਠੀਕ ਹੈ ਜੀ।
ਫਿਰ ਉਹਦੇ 'ਚ ਮੈਂ ਕੋਈ ਇਹ 28 ਪਿੰਡਾਂ ਦੇ ਇਤਿਹਾਸ ਹੈ ਜਿਹੜੇ, ਜਾਂ ਇਤਿਹਾਸ ਦੀਆਂ ਕਿਤਾਬਾਂ 28-30 ਕਿਤਾਬਾਂ ਪੜ੍ਹੀਆਂ।
ਠੀਕ ਹੈ। ਠੀਕ ਹੈ, ਜਿਹੜੇ ਨੇੜੇ ਨੇੜੇ ਦੇ ਸੀ।
ਹਾਂ, ਨੇੜੇ ਨੇੜੇ, ਜਾਂ ਜਿਵੇਂ ਆਪਣੇ ਸੀਗਾ ਸੀ ਵੀ ਆਹ ਭੱਟੀਆਂ ਦਾ ਇਤਿਹਾਸ ਹੈ, ਲੱਖੀ ਜੰਗਲ ਦਾ ਇਤਿਹਾਸ ਹੈ, ਫਰੀਦਕੋਟ ਰਿਆਸਤ ਦੇ ਇਤਿਹਾਸ ਤੇ ਕਈ ਕਿਤਾਬਾਂ ਸਾਨੂੰ ਮਿਲਦੀਆਂ, ਸਿੱਧੂ ਬਰਾੜਾਂ ਦੇ ਬਾਰੇ ਬਹੁਤ ਕਿਤਾਬਾਂ ਮਿਲਦੀਆਂ, ਹੋਰ ਜਿਹੜਾ ਮਜ਼੍ਹਬੀ ਸਿੱਖਾਂ ਦਾ ਇਤਿਹਾਸ ਹੈ ਇਸ ਤੇ ਵੀ 5-7 ਕਿਤਾਬਾਂ ਹੈਗੀਆਂ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਇਹਨਾਂ ਸਾਰੀਆਂ ਕਿਤਾਬਾਂ ਨੂੰ ਪੜ੍ਹ ਕੇ ਫੇਰ ਮੈਂ ਮਨ ਬਣਾਇਆ। ਫਿਰ ਲਾਭ ਸਿੰਘ ਸੰਧੂ ਜੀ ਨਾਲ ਰਾਏ ਕਰਕੇ ਇਹ ਉਦਮ ਨੂੰ ਮੈਂ ਸਿਰੇ ਚੜਾਇਆ।
ਹਾਂਜੀ। ਠੀਕ ਹੈ ਜੀ।
ਵੀ ਇਹਦੇ ਤੇ ਮੈਨੂੰ ਮਤਲਬ 6-7 ਸਾਲ ਲੱਗੇ ਇਸ ਕਿਤਾਬ ਨੂੰ ਲਿਖਣ ਤੇ।
ਠੀਕ ਹੈ ਜੀ।
ਇਤਿਹਾਸ ਦਾ ਕੰਮ ਸੀ, ਪਰ ਜਦੋਂ ਅਸੀਂ ਲਿਖੀ ਆ ਤਾਂ ਪਿੰਡ ਦੇ ਵਿੱਚ ਇਹਦਾ ਵਧੀਆ ਰਿਸਪੌਂਸ ਮਿਲਿਆ, ਲੋਕਾਂ ਨੇ ਬਹੁਤ ਹੀ ਪਸੰਦ ਕੀਤੀ।
ਹਾਂਜੀ। ਹੂੰ ਹੂੰ।
ਤੇ ਇਸ ਦਾ ਮੈਨੂੰ ਉਤਸ਼ਾਹ ਹੋਇਆ ਵੀ ਜੇ ਮੈਂ ਇਹ ਚੰਗਾ ਕੰਮ ਕਰਿਆ ਆਪਦੀ ਜੰਮਣ ਭੂਮੀ ਬਾਰੇ।
ਫਿਰ ਕੋਈ, ਹਾਂਜੀ, ਫਿਰ ਕੋਈ ਗਲਤੀਆਂ ਕੱਢਣ ਵਾਲਾ ਵੀ ਆਇਆ ਜੀ?
ਕੋਈ ਮਾੜੇ ਉਹ ਗਲਤੀਆਂ ਵਾਲੇ ਬਹੁਤ ਆਏ, ਗਲਤੀਆਂ ਵਾਲੇ ਵੀ ਆਏ, ਗਿਲੇ ਸ਼ਿਕਵੇ ਵਾਲੇ ਵੀ ਆਏ, ਪਰ ਉਹ ਗੱਲਾਂ ਛੋਟੀਆਂ ਲੱਗੀਆਂ।
ਠੀਕ ਹੈ ਜੀ। ਹਾਂਜੀ।
ਜਿਹੜੀ ਪ੍ਰਾਪਤੀ ਹੈ ਇਹ ਮੈਨੂੰ ਆਪਣੇ ਆਪ 'ਚ ਹੀ ਵੱਡੀ ਲੱਗੀ, ਔਰ ਇਹਦੀ ਮਤਲਬ ਲੋਕਾਂ ਨੇ ਵੀ ਸਲਾਹ
ਠੀਕ ਹੈ ਜੀ। ਹਾਂ, ਇੱਕ ਤਰ੍ਹਾਂ ਦਾ ਇਹ ਇਤਿਹਾਸ ਵੀ ਪਿੰਡ ਦਾ ਸਾਂਭਿਆ ਗਿਆ ਜੀ ਆਉਣ ਵਾਲੀਆਂ ਪੀੜ੍ਹੀਆਂ ਲਈ।
ਹਾਂਜੀ ਹਾਂਜੀ ਹਾਂਜੀ,
ਵੈਸੇ ਉਹ ਤੁਸੀਂ ਅਧਿਆਪਨ ਕਿੱਤੇ 'ਚ ਰਹੇ ਹੋ ਜੀ, ਤੁਹਾਨੂੰ ਕੀ ਲੱਗਦਾ ਵੀ ਜਦੋਂ ਤੁਸੀਂ ਪੜ੍ਹਦੇ ਸੀ ਜੀ ਉਦੋਂ ਦੀਆਂ ਕਿਤਾਬਾਂ ਪੜ੍ਹਨ ਦਾ ਸ਼ੌਂਕ ਤੇ ਜਿਹੜੇ ਅੱਜ ਦੇ ਵਿਦਿਆਰਥੀ ਉਹਨਾਂ ਦੀ ਕਿਤਾਬਾਂ ਪੜ੍ਹਨ ਦੇ ਸ਼ੌਂਕ 'ਚ ਕੋਈ ਫਰਕ ਪਿਆ ਜੀ?
ਫਰਕ ਪਿਆ।
ਕਿਸ ਤਰ੍ਹਾਂ ਦਾ ਜੀ?
ਜਿਹਦਾ ਮਤਲਬ ਜਦੋਂ ਸਾਨੂੰ ਆਹ ਸੋਸ਼ਲ ਮੀਡੀਆ ਆਇਆ ਹੈ ਜਾਂ ਮੋਬਾਈਲ ਆਇਆ, ਇਹਨੇ ਸਾਡੇ ਬੱਚਿਆਂ ਨੂੰ ਕਿਤਾਬਾਂ ਨਾਲੋਂ ਤਾਂ ਤੋੜਿਆ, ਪਰ ਜੇ ਆਪਾਂ ਕਹਿ ਦਈਏ ਬਿਜ਼ਨਸ ਹੋ ਜਾਂਦਾ, ਉਹ ਨਹੀਂ ਹੋਇਆ ਕਿਸੇ ਚੀਜ਼ ਦਾ।
ਹਾਂਜੀ। ਜੀ। ਠੀਕ ਹੈ ਜੀ।
ਕਿਤਾਬਾਂ ਜੇ ਹਲੇ ਵੀ ਜਦੋਂ ਮੇਲੇ ਲੱਗਦੇ ਆ, ਜਦੋਂ ਆਪਣੇ ਨੈਸ਼ਨਲ ਬੁੱਕ ਟਰਸਟ ਬਠਿੰਡਾ ਦੇ ਵਿੱਚ ਮੇਲਾ ਲਾਉਂਦਾ ਹੈ ਤੇ 2 ਕਰੋੜ ਦੀਆਂ ਕਿਤਾਬਾਂ ਵੇਚ ਸਕਦਾ, ਤੇ ਇਹਦਾ ਮਤਲਬ ਲੋਕਾਂ ਦੇ ਵਿੱਚ ਕਿਤਾਬਾਂ ਦੀ ਦਿਲਚਸਪੀ ਤਾਂ ਹੈ, ਬੱਚਿਆਂ 'ਚ ਵੀ ਹੈਗੀ ਹੈ।
ਹਾਂਜੀ। ਹਾਂ ਹਾਂਜੀ। ਰੁਚੀ ਹੈ। ਹੂੰ, ਰੁਚੀ ਤਾਂ ਹੈ ਜੀ। ਠੀਕ ਹੈ ਜੀ।
ਪਰ ਇਹ ਬੱਚਿਆਂ ਦੀ ਜਿਹੜੀ ਰੁਚੀ ਹੈ ਤਾਂ ਮਾਂ ਪਿਓ ਨਾਲ ਵੀ ਸੰਬੰਧ ਹੈ, ਕਿਉਂਕਿ ਜੇ ਮਾਂ ਆਪਣਾ ਫੋਨ ਚੱਕੀ ਬੈਠੀ ਹੈ ਤੇ ਪਿਓ ਚੱਕੀ ਬੈਠਾ ਤੇ ਬੱਚਾ ਵੀ ਕਿਵੇਂ ਕਰੂਗਾ?
ਹਾਂਜੀ। ਹਾਂਜੀ।
ਜੇ ਅਸੀਂ ਮਾਹੌਲ ਸਿਰਜਦੇ ਹਾਂ ਘਰੇ, ਬੱਚਿਆਂ ਨੂੰ ਸਾਹਿਤ ਦੇ ਨਾਲ ਜੋੜਨ ਦੀਆਂ ਕੋਸ਼ਿਸ਼ਾਂ ਕਰਦੇ ਹਾਂ, ਤਾਂ ਇਹ ਜਿਹੀ ਗੱਲ ਵੀ ਨਹੀਂ ਵੀ ਬੱਚੇ ਨਾ ਪੜ੍ਹਨ।
ਹੂੰ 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 ਹੂੰ। ਨਹੀਂ, ਹੂੰ।
ਰੁਝਾਨ ਘਟਿਆ ਹੈ, ਪਰ ਇਹ ਐ ਨਹੀਂ ਗਾ ਵੀ ਬੱਚਿਆਂ 'ਚ ਦਿਲਚਸਪੀ ਹੈ ਨਹੀਂ।
ਨਹੀਂ, ਫਿਰ ਉਸ ਟਾਈਮ ਤਾਂ ਮਤਲਬ ਸਕੂਲਾਂ ਦੇ ਵਿੱਚ, ਕਾਲਜਾਂ 'ਚ ਲਾਇਬ੍ਰੇਰੀਆਂ ਘੱਟ ਹੋਣਗੀਆਂ, ਹੁਣ ਤਾਂ ਲਾਇਬ੍ਰੇਰੀਆਂ ਬਹੁਤ ਹੈਗੀਆਂ ਸਕੂਲਾਂ 'ਚ ਖੁੱਲ੍ਹ ਗਈਆਂ।
ਹਾਂ, ਉਦੋਂ ਮਤਲਬ ਲਾਇਬ੍ਰੇਰੀ ਹੁੰਦੀ ਤਾਂ ਸੀ ਵੀ ਜਿਵੇਂ ਇੱਕ ਅਲਮਾਰੀ ਹੋਈ, ਦੋ ਹੋਈਆਂ, ਗਿਣਤੀ ਦੀਆਂ ਕਿਤਾਬਾਂ, ਉਹ ਉਹਨਾਂ ਨਹੀਂ ਸੀ, ਮਤਲਬ ਲਾਇਬ੍ਰੇਰੀ ਉਨੀ ਪਾਪੂਲਰ ਵੀ ਨਹੀਂ ਹੁੰਦੀ ਸੀ ਤੇ ਜ਼ਿਆਦਾ ਕਿਤਾਬਾਂ ਦਾ ਵੀ ਸਟਾਕ ਘੱਟ ਹੁੰਦਾ ਸੀ।
ਜੀ। ਹਾਂਜੀ। ਠੀਕ ਹੈ। ਹਾਂਜੀ। ਠੀਕ ਹੈ।
ਇਸ ਕਰਕੇ ਪਰ ਪੜ੍ਹਨ ਵਾਲੇ ਜਿਹੜੇ ਸੀਗੇ ਸੀ ਉਹ ਪੜ੍ਹ ਲੈਂਦੇ ਸੀ।
ਠੀਕ ਹੈ ਜੀ। ਇਹ ਸਾਹਿਤ ਖੇਤਰ ਦੇ ਵਿੱਚ ਵਿਚਰਦੇ ਆ ਜੀ, ਜਾਂ ਤੁਸੀਂ ਅੰਗਰੇਜ਼ੀ ਦਾ ਵੀ ਪੈਰਲਲ ਪੜ੍ਹਦੇ ਰਹੇ, ਪੰਜਾਬੀ ਦਾ ਵੀ, ਤੁਹਾਨੂੰ ਇਹ ਕਿੰਨਾ ਕੁ ਫਰਕ ਲੱਗਦਾ ਵੀ ਪੰਜਾਬੀ ਦਾ ਸਾਹਿਤ ਜ਼ਿਆਦਾ ਅਮੀਰ ਆ ਜਾਂ ਅੰਗਰੇਜ਼ੀ ਵਾਲਾ, ਕਹਿ ਦਿੰਦੇ ਆ ਲੋਕ ਉਧਰ ਨੂੰ ਵੀ ਜਾਂਦੇ ਆ ਜੀ?
ਦੇਖੋ, ਜਿਹੜਾ ਅੰਗਰੇਜ਼ੀ ਦਾ ਸਾਹਿਤ ਹੈ, ਇਹ ਤਾਂ ਮਤਲਬ 400-500 ਸਾਲ ਪੁਰਾਣਾ ਹੈ,
ਹਾਂਜੀ। ਠੀਕ ਹੈ ਜੀ।
ਅਮੀਰ ਤਾਂ ਉਹ ਹੈਗਾ, ਇਹਦੇ 'ਚ ਕੋਈ ਸ਼ੱਕ ਨਹੀਂਗਾ।
ਹਾਂਜੀ।
ਪਰ ਜੇ ਆਪਾਂ ਪੰਜਾਬੀ ਦਾ ਅੰਗਰੇਜ਼ੀ ਨਾਲ ਮੇਲ ਕਰੀਏ, ਅੰਗਰੇਜ਼ੀ ਸਾਰੀ ਦੁਨੀਆ ਦੀ ਭਾਸ਼ਾ ਰਹੀ ਹੈ।
ਹਾਂਜੀ। ਹੂੰ।
ਜਿਹੜਾ ਲੋਕਾਂ ਦਾ ਚੱਲਣ ਵੱਧ ਹੈ, ਕੁਦਰਤੀ ਗੱਲ, ਕੰਮ ਵੀ ਵੱਧ ਹੋਇਆ ਵਾ ਉਹਦੇ 'ਚ।
ਹਾਂਜੀ।
ਤੇ ਜਿੰਨੀ ਕੁ ਸਾਡੀ ਭਾਸ਼ਾ ਹੈ, ਸਾਡੇ ਵੀ ਬਥੇਰਾ ਕੰਮ ਹੋਇਆ, ਇਹ ਨਹੀਂ ਗੱਲ।
ਹਾਂਜੀ।
ਸਾਡੇ ਚੰਗੇ ਰਾਈਟਰ ਵੀ ਹੋਏ ਆ ਜਿਨ੍ਹਾਂ ਨੇ ਮਤਲਬ ਸਿੱਖ ਧਰਮ ਤੇ ਬਹੁਤ ਕੰਮ ਹੋਇਆ ਪੰਜਾਬੀ 'ਚ, ਤੇ ਦੂਜਾ ਜਿਹੜਾ ਹੈਗਾ ਨਾਵਲਾਂ ਤੇ ਬਹੁਤ ਕੰਮ ਹੋਇਆ ਹੈ।
ਹਾਂਜੀ।
ਕਹਾਣੀ ਤੇ ਸਾਡੇ ਕੋਲੇ ਬਹੁਤ ਚੰਗੇ ਕਹਾਣੀਕਾਰ ਹੈ।
ਹਾਂਜੀ।
ਸਾਡੇ ਕਵਿਤਾਵਾਂ ਦੇ, ਗਜ਼ਲਾਂ ਦੇ ਵਿੱਚ ਵੀ ਬਹੁਤ ਵਧੀਆ ਕੰਮ ਹੋ ਰਿਹਾ। ਸਾਡੇ ਬਠਿੰਡੇ 'ਚ ਹੀ ਮਤਲਬ ਬਹੁਤ ਵਧੀਆ ਕੰਮ ਹੋ ਰਿਹਾ।
ਹੂੰ। ਹਾਂਜੀ।
ਕੋਈ ਮਾੜਾ ਨਹੀਂਗਾ ਸਾਡਾ ਸ਼ਹਿਰ, ਜੇ ਅਸੀਂ ਕਹੀਏ ਨਾ ਦੂਜਿਆਂ ਨਾਲੋਂ, ਤਾਂ ਬਠਿੰਡੇ ਦੇ ਵਿੱਚ ਵੀ ਸਾਹਿਤ ਤੇ ਬਹੁਤ ਕੰਮ ਹੋ ਰਿਹਾ ਔਰ ਚੰਗਾ ਹੋ ਰਿਹਾ, ਜਿਹੜਾ ਮਤਲਬ ਕਿ ਸਾਰੇ ਜਿਹਨੇ ਸਾਹਿਤਕ ਹਸਤੀਆਂ ਹੈਗੀਆਂ ਇਸ ਦਾ ਨੋਟਿਸ ਲੈ ਰਹੀਆਂ।
ਹਾਂਜੀ। ਹਾਂਜੀ। ਜੀ। ਹਾਂਜੀ। ਅਖੀਰ ਦੇ ਵਿੱਚ ਇਹ ਹੈਗਾ ਜੀ, ਜਿਹੜੇ ਵਿਦਿਆਰਥੀ ਆ, ਛੋਟੀਆਂ ਕਲਾਸਾਂ ਦੇ ਵਿਦਿਆਰਥੀ ਆ, ਤੁਸੀਂ ਟੀਚਰ ਲਾਈਨ 'ਚ ਰਹੇ ਹੋ, ਵੀ ਉਹਨਾਂ ਨੂੰ ਕਿਤਾਬਾਂ ਪ੍ਰਤੀ ਤੁਹਾਡਾ ਕੀ ਸੁਝਾਅ ਕੀ ਹੈਗਾ ਜੀ?
ਦੇਖੋ, ਬੱਚਿਆਂ ਦੀਆਂ ਕਿਤਾਬਾਂ ਜਿਵੇਂ ਹੁੰਦੀਆਂ, ਪਹਿਲਾਂ ਤਾਂ ਬੱਚਿਆਂ ਦੇ ਮੈਗਜ਼ੀਨ ਆਉਂਦੇ ਹੁੰਦੇ ਸੀ,
ਹਾਂਜੀ।
ਸਾਡਾ ਬੋਰਡ ਵੀ ਮੈਗਜ਼ੀਨ ਛਾਪਦਾ ਬੱਚਿਆਂ ਦਾ, ਹੋਰ ਵੀ ਬਥੇਰੇ ਸੀ।
ਹਾਂਜੀ।
ਅਤੇ ਹੁਣ ਵੀ ਬੱਚਿਆਂ ਨੂੰ ਜਿਹੜਾ ਪਰ ਟੀਵੀ ਨੇ ਜਾਂ ਇਸ ਨੇ, ਮੋਬਾਈਲ ਨੇ ਬੱਚਿਆਂ ਨੂੰ ਇਹਦੇ ਨਾਲ ਤੋੜਿਆ।
ਹਾਂਜੀ।
ਜਿਹੜੇ ਅੱਜ ਕੱਲ੍ਹ ਦਾ ਮਤਲਬ ਇਹ ਹੈਗਾ ਨਾ ਮਲਟੀਮੀਡੀਆ, ਇਸ ਨੇ ਬੱਚਿਆਂ ਨੂੰ ਪਿੱਛੇ ਤਾਂ ਕਰਿਆ, ਪਰ ਬੱਚਿਆਂ ਨੂੰ ਕਿਤਾਬਾਂ ਦਾ ਤਾਂ ਚਾਹੀਦਾ।
ਰੁਝਾਨ ਹੈ। ਹਾਂਜੀ।
ਜੇ ਬੱਚਿਆਂ ਨੂੰ ਅਸੀਂ ਕਿਤਾਬਾਂ ਨਾ ਦੇਵਾਂਗੇ ਤਾਂ ਕੁਦਰਤੀ ਗੱਲ ਹੈ ਬੱਚੇ ਫਿਰ ਪਿੱਛੇ ਰਹਿਣਗੇ।
ਹਾਂਜੀ।
ਉਹ ਕਹਿੰਦੇ ਹੁੰਦੇ ਵੀ ਜਿਹੜਾ ਪੜ੍ਹਿਆ ਲਿਖਿਆ ਬੰਦਾ,
ਹਾਂਜੀ।
ਉਹ ਜੇ ਕਿਤਾਬਾਂ ਨਹੀਂ ਪੜ੍ਹਦਾ ਉਹ ਅਨਪੜ੍ਹਾਂ ਵਰਗਾ ਹੀ ਹੈ।
ਠੀਕ ਹੈ, ਹਾਂਜੀ।
ਮਤਲਬ ਬੰਦੇ ਨੂੰ ਕਿਤਾਬਾਂ ਦੇ ਨਾਲ ਜੁੜਨਾ ਚਾਹੀਦਾ ਹੈ। ਔਰ ਜਿਹੜੀ ਇੱਕ ਕਿਤਾਬ ਹੈ ਇਹ ਤੁਹਾਡੇ ਇਕੱਲੇ ਵਾਸਤੇ ਨਹੀਂ, ਇਹ ਤੁਹਾਡੀਆਂ ਤਿੰਨ ਪੀੜ੍ਹੀਆਂ ਵਾਸਤੇ ਕੰਮ ਦਿੰਦੀ ਹੈ।
ਹਾਂਜੀ।
ਫਰਜ਼ ਕੀਤਾ ਤੁਸੀਂ ਕਿਤਾਬ ਜੇ ਤਾਂ ਚੰਗੀ ਮਿਲਦੀ ਦੁਨੀਆ ਤੋਂ ਖਰੀਦ ਕੇ ਘਰੇ ਰੱਖੋ, ਜਦੋਂ ਵੀ ਤੁਹਾਨੂੰ ਕਿਤੇ ਤੁਸੀਂ ਨਾ ਪੜ੍ਹੋਗੇ, ਸਮਾਂ ਲੱਗੂ ਪੜ੍ਹੋਗੇ ਨਹੀਂ, ਤੁਹਾਡਾ ਅਗਲੀ ਜਨਰੇਸ਼ਨ ਪੜ੍ਹੂਗੀ, ਕੋਈ ਨਾ ਕੋਈ ਪੜ੍ਹੂਗਾ।
ਹੂੰ। ਹੂੰ।
ਇਸ ਕਰਕੇ ਕਿਤਾਬ ਦੀ ਮਹੱਤਤਾ ਕਦੇ ਅਸੀਂ ਘੱਟ ਕੇ ਨਹੀਂ ਰੱਖ ਸਕਦੇ ਵੀ ਇਹ ਘਟੂਗੀ ਕਦੇ, ਇਹ ਤਾਂ ਵਧਣੀ ਵਧਣੀ ਹੈ।
ਠੀਕ ਠੀਕ ਹੈ ਜੀ।
ਹਾਂ,
ਚਲੋ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਤੁਹਾਡਾ ਵੀ ਬਹੁਤ ਧੰਨਵਾਦ ਜੀ।
ਇਸ ਤਰ੍ਹਾਂ ਹੈਗਾ ਜੀ, ਜਿਹੜੀਆਂ ਕਿਤਾਬਾਂ ਨੇ ਕਹਿੰਦੇ ਉਹ ਘਰ ਦੇ ਵਿੱਚ ਪਈਆਂ ਹੋਣ ਤਾਂ ਕੋਈ ਨਾ ਕੋਈ ਤਾਂ ਪੜ੍ਹਦਾ। ਇਸ ਕਰਕੇ ਸਾਨੂੰ ਸਾਰਿਆਂ ਨੂੰ ਕਿਤਾਬਾਂ ਨਾਲ ਜੁੜਨਾ ਚਾਹੀਦਾ ਔਰ ਪੜ੍ਹਨੀਆਂ ਚਾਹੀਦੀਆਂ। ਤੁਸੀਂ ਲਗਾਤਾਰ ਜੁੜੇ ਰਹੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।